ਚਲੋ ਲੈਂਡ ਫੋਨ ਸੀ, ਫਿਰ ਵੀ ਠੀਕ ਸੀ, ਫਿਰ ਵੀ ਠੀਕ ਸੀਗਾ।
ਹੂੰ।
ਚਲੋ ਫੋਨ ਆਇਆ ਕਿਸੇ ਦਾ, ਸੁਣਿਆ ਤੇ ਰੱਖਤਾ।
ਹੂੰ।
ਤੇ ਉਦੋਂ ਬਾਅਦ ਮੋਬਾਈਲ ਆ ਗਏ, ਤੇ ਜਦੋਂ ਮੋਬਾਈਲ ਫਿਰ ਟੱਚ ਮੋਬਾਈਲ ਆ ਗਏ। ਬਈ ਜਦੋਂ ਦੇ ਉਹ ਆਇਆ ਤਾਂ ਬੇੜਾ ਹੀ ਗਰਕ ਹੋ ਗਿਆ। ਚਾਹੇ ਕੋਈ ਪੜ੍ਹਿਆ ਲਿਖਿਆ, ਚਾਹੇ ਕੋਈ ਸਾਡੀਆਂ ਪਿੰਡ ਵਾਲੀਆਂ ਬੀਬੀਆਂ ਨੂੰ ਲੈ ਲਓ, ਅਨਪੜ੍ਹ ਹੈ, ਉਹ ਵੀ ਕਹਿਣਗੇ ਵੀ ਮੁੰਡੇ ਸਾਨੂੰ ਤਾਂ ਟੱਚ ਵਾਲਾ ਲਿਆ ਦੇ, ਜਿਹੜਾ ਐਂ ਕਰਕੇ ਚੱਲਦਾ ਹੈ, ਉਹ ਲਿਆ ਦੇ।
ਹਾਂ, ਬਿਲਕੁਲ।
ਰੋਟੀ ਖਾਂਦੇ ਵੀ ਸਿਰ ਉਹ 'ਚ ਗੱਡਿਆ ਹੁੰਦਾ, ਬੁਰਕੀ ਭਾਵੇਂ ਨੱਕ 'ਚ ਪੈ ਜੇ,
ਹੂੰ। ਪੈ ਜੇ,
ਕਰੈਕਟ।
ਹੈ ਨਾ।
ਪੈ ਜੇ।
ਹਾਂ, ਧਿਆਨ ਉਹਦੇ ਤੇ ਆ, ਭਾਵੇਂ ਉੱਤੇ ਸਬਜ਼ੀ ਡੁੱਲੀ ਜਾਵੇ। ਅੱਜ ਦੀਆਂ ਮਾਵਾਂ ਜਿਹੜੀਆਂ ਦੇਖ ਲਓ, ਜੇ ਬੱਚਾ ਕੁਛ ਖਾ ਨਹੀਂ ਰਿਹਾ, ਹਾਂ ਆਪ ਟੈਬ ਜਾਂ ਮੂਹਰੇ ਲਾ ਕੇ ਧਰ ਦੇਣਗੀਆਂ ਤੇ ਉਹਦੇ ਮੂੰਹ 'ਚ ਬੁਰਕੀਆਂ ਪਾਈ ਜਾਣਗੀਆਂ। ਅਸੀਂ ਬੱਚਿਆਂ ਨੂੰ ਆਪ ਲਾ ਰਹੇ ਹਾਂ ਇਸ ਪਾਸੇ।
ਇਹਦੇ ਨਾਲ ਤੁਸੀਂ ਮਾਨਸਿਕ ਰੋਗੀ ਹੁੰਦੇ ਆ, ਜਿਹੜੀਆਂ ਰੀਲਾਂ ਦੇਖੀ ਜਾਣੀਆਂ ਨੇ, ਉਹ ਨਾ ਤੁਹਾਡੇ ਇੱਕ ਉਹ ਅੱਖਾਂ ਬੰਦ ਵੀ ਕਰੋਗੇ ਤਾਂ ਵੀ ਐਂ ਲੱਗੀ ਜਾਊਗਾ ਵੀ ਕੁਛ ਉੱਪਰ ਨੂੰ ਜਾ ਰਿਹਾ, ਉੱਪਰ ਨੂੰ ਜਾ ਰਿਹਾ।
ਕਰੈਕਟ, ਕਰੈਕਟ।
10 ਸੈਕਿੰਡ ਨਹੀਂ ਇੱਕ ਚੀਜ਼ ਦੇਖਦੇ, ਨਹੀਂ ਦੇਖਦੇ ਨਾ ਆਪਾਂ, ਐ ਲੱਗ ਰਹਿੰਦੇ ਹਾਂ, ਮੈਨੂੰ ਲੱਗਦਾ ਆਪਣੀ ਉਂਗਲ ਵੀ ਘਸ ਜਾਣੀ ਆ।
ਨਹੀਂ ਦੇਖ ਸਕਦੇ। ਹਾਂ।
ਇਹ ਫਿੰਗਰਪ੍ਰਿੰਟ ਜਦੋਂ ਆਪਣੇ ਹੋਇਆ ਕਰਨੇ ਨੇ, ਇਹਦੇ ਨਹੀਂ ਆਉਂਦੇ ਹੈਗੇ।
ਤੇ
ਮੈਚ ਨਹੀਂ ਹੋਣੇ।
ਇਹ ਆਉਣੇ ਹੀ ਨਹੀਂ, ਉਹਨਾਂ ਨੇ ਕਹਿਣਾ ਤੁਹਾਡਾ ਹੱਥ ਹੀ ਨਹੀਂ।
ਹੱਥ ਹੀ ਨਹੀਂਗਾ।
ਪਹਿਲਾਂ ਜਦੋਂ ਇਹ ਫੋਨ ਨਹੀਂ ਸੀ ਹੁੰਦੇ, ਮੈਨੂੰ ਲੱਗਦਾ ਮੈਂ MA theatre ਕਰ ਰਹੀ ਸੀਗੀ ਉਦੋਂ। ਪਹਿਲਾਂ ਪਹਿਲਾਂ ਦੇਖਿਆ ਪੇਜਰ ਸੀ, ਪੇਜਰ ਆਏ ਹੈ ਨਾ, ਉਹ ਟੰਗੀ ਫਿਰਦੇ ਹੁੰਦੇ ਸਾਰੇ ਉਹ ਡੱਬੀ ਜਿਹੀ ਨੂੰ, ਹੈ
ਹੂੰ ਹੂੰ।
ਹੂੰ
ਨਾ।
ਪਾਕਿਸਤਾਨ ਜਿਹਾ ਚ, ਹਾਂ, ਬੈਲਟਾਂ ਨਾਲ।
ਹਾਂ, ਅਤੇ ਫਿਰ ਲੈਂਡ ਫੋਨ ਆ ਗਏ, ਲੈਂਡ ਫੋਨ ਆ ਗਏ, ਫਿਰ ਉਹ ਚਲੋ ਲੈਂਡ ਫੋਨ ਸੀ, ਫਿਰ ਵੀ ਠੀਕ ਸੀ, ਫਿਰ ਵੀ ਠੀਕ ਸੀਗਾ।
ਹੂੰ।
ਚਲੋ ਫੋਨ ਆਇਆ ਕਿਸੇ ਦਾ, ਸੁਣਿਆ ਤੇ ਰੱਖਤਾ।
ਹੂੰ
ਅਤੇ ਉਹ ਤੋਂ ਬਾਅਦ ਮੋਬਾਈਲ ਆ ਗਏ, ਅਤੇ ਜਦੋਂ ਮੋਬਾਈਲ ਫਿਰ ਟੱਚ ਮੋਬਾਈਲ ਆ ਗਏ। ਬਈ ਜਦੋਂ ਦੇ ਉਹ ਆਇਆ ਤਾਂ ਬੇੜਾ ਹੀ ਗਰਕ ਹੋ ਗਿਆ, ਹੈ ਨਾ।
ਸਹੀ।
ਫਿਰ ਹੁਣ ਤਾਂ ਇਹ ਹੋ ਗਿਆ, ਹੁਣ ਮੈਂ ਇੰਨੀ ਕੁ ਹੈਰਾਨ ਹੈ, ਚਾਹੇ ਕੋਈ ਪੜ੍ਹਿਆ ਲਿਖਿਆ, ਚਾਹੇ ਕੋਈ ਸਾਡੀਆਂ ਪਿੰਡ ਵਾਲੀਆਂ ਬੀਬੀਆਂ ਨੂੰ ਲੈ ਲਓ, ਅਨਪੜ੍ਹ ਹੈ, ਉਹ ਵੀ ਕਹਿਣਗੇ ਵੀ ਮੁੰਡੇ ਸਾਨੂੰ ਤਾਂ ਟੱਚ ਵਾਲਾ ਲਿਆ ਦੇ, ਜਿਹੜਾ ਐਂ
ਹੂੰ
ਹਾਂ,
ਕਰਕੇ ਚੱਲਦਾ ਹੈ,
ਹੂੰ
ਬਿਲਕੁਲ ਬਿਲਕੁਲ।
ਉਹ ਲਿਆ ਦੇ। ਮਤਲਬ ਤੁਸੀਂ ਮੰਨੋਗੇ ਨਹੀਂ, ਜੇ ਇੱਕ ਘਰ 'ਚ ਪੰਜ ਮੈਂਬਰ ਹੈ ਨਾ, ਪੰਜਾਂ ਦੇ ਮੂੰਹ ਵੱਖ-ਵੱਖ ਨੇ, ਸਭ ਕੋਲੇ ਆਪੋ ਆਪਣੇ ਫੋਨ ਨੇ, ਸਭ ਉਹਦੇ ਵਿੱਚ।
ਹਾਂ।
ਹੁਣ ਤਾਂ ਮੈਂ ਇੰਨੀ ਹੈਰਾਨ ਹੈ ਕਿ ਰੋਟੀ ਖਾਂਦੇ ਵੀ ਸਿਰ ਉਹ 'ਚ ਗੱਡਿਆ ਹੁੰਦਾ,
ਹੂੰ।
ਹੂੰ।
ਬੁਰਕੀ ਭਾਵੇਂ ਨੱਕ 'ਚ ਪੈ ਜੇ,
ਪੈ ਜੇ,
ਕਰੈਕਟ।
ਹੈ ਨਾ।
ਪੈ ਜੇ।
ਹਾਂ, ਧਿਆਨ ਉਹਦੇ ਤੇ ਆ, ਭਾਵੇਂ ਉੱਤੇ ਸਬਜ਼ੀ ਡੁੱਲੀ ਜਾਵੇ। ਅਤੇ ਇਹ ਫੋਨਾਂ ਨੇ ਤਾਂ ਸੱਚੀ ਬੇੜਾ ਗਰਕ ਕਰਤਾ, ਸਾਰੇ ਰਿਸ਼ਤਿਆਂ ਨੂੰ ਇੱਕ ਦੂਜੇ ਤੋਂ ਦੂਰ ਕਰਤਾ। ਕੋਈ ਭੈਣ ਭਾਈ ਨਹੀਂ ਚਾਹੀਦਾ, ਕੋਈ ਮਾਂ ਬਾਪ ਨਹੀਂ ਚਾਹੀਦਾ, ਸਿਰਫ ਫੋਨ ਚਾਹੀਦਾ ਸੱਚ ਨਾਲ।
ਹੂੰ
ਔਰ ਮੈਂ ਤਾਂ ਦੇਖ ਚੁੱਕੀ ਹਾਂ, ਮੇਰਾ ਬੇਟਾ ਹੈ, ਮੈਂ ਉਹਨੂੰ ਖੁਦ ਕਹਿੰਦੀ ਹਾਂ ਵੀ ਤੂੰ ਰੋਟੀ ਖਾ ਰਿਹਾ, ਇਹਨੂੰ ਪਰਾਂ ਰੱਖ। ਉਹ 9th 'ਚ ਪੜ੍ਹਦਾ ਹੈ।
ਹੂੰ
ਹੂੰ।
ਮੈਂ ਉਹਨੂੰ ਕਹਿੰਦੀ ਇਹਨੂੰ ਪਰਾਂ ਰੱਖ, ਉਹ ਥੋੜ੍ਹੀ ਦੇਰ ਲਈ ਰੱਖ ਦੂ, ਫਿਰ ਮੈਨੂੰ ਲੱਗਦਾ ਮੈਂ ਦੇਖਦੀ ਹਾਂ ਜਦੋਂ ਅਗਲੀ ਵਾਰ ਮੈਂ ਉਹਨੂੰ ਫੁਲਕਾ ਦੇਣ ਜਾਂਦੀ ਹਾਂ, ਉਹ ਫਿਰ ਮੂਹਰੇ ਧਰਿਆ ਹੁੰਦਾ ਉਹਨੇ।
ਨਹੀਂ, ਉਹਦਾ ਰੀਜ਼ਨ ਪਤਾ ਕੀ ਹੈ?
ਹਾਂ,
ਸਾਡੇ ਨਾ ਹੱਥ ਆਪਣੇ ਆਪ ਫੋਨ ਤੇ ਜਾਂਦੇ ਨੇ,
ਹੂੰ
ਬਿਲਕੁਲ ਜਾਂਦੇ ਨੇ, ਜਾਂਦੇ ਨੇ।
ਆਪਣੇ ਵੀ ਜਾਂਦੇ ਨੇ, ਜਾਂਦੇ ਨੇ।
ਤੇ
ਉਹ ਮਜਬੂਰ ਹੋ ਗਏ ਅਸੀਂ। ਇਹ ਸਾਨੂੰ ਪਤਾ ਹੀ ਨਹੀਂ ਲੱਗਦਾ, ਅਸੀਂ ਇੰਨੇ ਸਾਡੀ ਆਦਤ ਉਹ ਹੋ ਗਈ ਨਾ ਵੀ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਮੈਂ ਕਦ ਹੱਥ ਦੁਬਾਰਾ ਫੋਨ ਚੁੱਕ ਲਿਆ, ਜਿੰਨਾ ਮਰਜ਼ੀ ਤੁਸੀਂ ਸੋਚ ਕੇ ਰੱਖ ਦਿਓ।
ਹਾਂ ਜਿੰਨਾ ਨਹੀਂ ਮੇਰਾ ਫੋਨ ਗੁੰਮ ਤੇ ਆਪਾਂ ਇੰਗਲੈਂਡ ਸ਼ੂਟ ਕਰਦੇ ਸੀ ਸ਼ਾਇਦ,
ਹਾਂ, ਖਰਾਬ ਹੋਇਆ।
ਹੋਇਆ ਸੀ।
ਹਾਂ ਮੇਰਾ ਫੋਨ ਖਰਾਬ ਹੋ ਗਿਆ, ਮੈਨੂੰ ਐਂ ਲੱਗਿਆ ਮੈਂ ਤਾਂ ਅੰਨੀ ਹੋ ਗਈ ਵੀ ਮੈਂ ਤਾਂ ਦੁਨੀਆ 'ਚ ਇਕੱਲੀ ਰਹਿ ਗਈ, ਮੈਨੂੰ ਦੇਖ ਹੀ ਕੁਛ ਨਹੀਂ ਰਿਹਾ ਵੀ ਅਸੀਂ ਇੰਨੇ ਐਡਿਕਟਡ ਹੋ ਗਏ ਆ, ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦੀ।
ਹਾਂ।
ਬਾਕੀ ਤੁਸੀਂ ਮਾਵਾਂ ਅੱਜ ਦੀਆਂ ਮਾਵਾਂ ਜਿਹੜੀਆਂ ਦੇਖ ਲਓ, ਜੇ ਬੱਚਾ ਕੁਛ ਖਾ ਨਹੀਂ ਰਿਹਾ, ਹਾਂ ਆਪ ਟੈਬ ਜਾਂ ਮੂਹਰੇ ਲਾ ਕੇ ਧਰ ਦੇਣਗੀਆਂ ਤੇ ਉਹਦੇ ਮੂੰਹ 'ਚ ਬੁਰਕੀਆਂ ਪਾਈ ਜਾਣਗੀਆਂ। ਅਸੀਂ ਬੱਚਿਆਂ ਨੂੰ ਆਪ ਲਾ ਰਹੇ ਹਾਂ ਇਸ ਪਾਸੇ, ਹੈ ਨਾ?
ਹੂੰ, ਕਰੈਕਟ।
ਇੱਥੇ ਮੈਂ ਇੱਕ ਚੀਜ਼ ਐਡ ਕਰਨੀ ਆ।
ਤਾਂ ਹਾਂ ਹੂੰ
ਮੈਂ ਤੇ ਦੀਦੀ ਇੰਗਲੈਂਡ ਸੀ ਜਦੋਂ, ਤੁਸੀਂ ਫੋਨ ਦੀ ਗੱਲ ਤੋਂ ਮੇਰੇ ਯਾਦ ਆ ਗਿਆ।
ਹਾਂ ਹਾਂ ਹਾਂ
ਇਹਨਾਂ ਦਾ ਫੋਨ ਖਰਾਬ ਸੀ, ਅਸੀਂ 2 ਦਿਨ ਨਹੀਂ ਚੱਲਿਆ ਸੀ। ਇਹਨਾਂ ਨੂੰ ਐ ਉਹਦਾ ਭ੍ਰਿਸ਼ਟੀ ਨਹੀਂ ਲੱਗ ਜਾਂਦੀ ਬੰਦੇ ਨੂੰ ਵੀ ਆਹ ਕੀ ਹੋ ਗਿਆ।
ਹਾਂ ਹਾਂ
ਮੈਂ ਇਹਨਾਂ ਨੂੰ ਕਹਿਣਾ, ਦੀਦੀ ਮੇਰਾ ਫੜੋ, ਤੁਸੀਂ ਇਹ ਤੋਂ ਕਰ ਲਓ ਜਿਹੜਾ ਕੁਝ ਕਰਨਾ ਹੈ ਨਾ।
ਹਾਂ ਹਾਂ
ਈਵਨ ਚਲੋ ਕਾਲਸ ਤਾਂ ਹੁੰਦੀਆਂ ਹੀ ਸੀਗੀਆਂ।
ਬਿਲਕੁਲ।
ਉੱਥੇ ਮੈਂ ਇੱਕ ਸਾਡੇ ਦੋਵਾਂ ਦੇ ਵਿੱਚ ਇੱਕ ਚੀਜ਼ ਮੈਨੂੰ ਬਹੁਤ ਪਿਆਰੀ ਲੱਗੀ ਕਿ ਅਸੀਂ ਨਾ ਰਾਤ ਨੂੰ 12-1 ਵਜੇ ਤੱਕ ਬੈਠੀਆਂ ਨੇ ਦੋਵਾਂ ਨੇ ਐਵੇਂ ਗੱਲਾਂ ਕਰਨੀਆਂ ਜਿਵੇਂ ਪੁਰਾਣੇ ਟਾਈਮ ਦੇ ਵਿੱਚ ਜਦੋਂ
ਹਾਂ, ਫੋਨ ਪਾਸੇ ਧਰ ਕੇ।
ਹੂੰ
ਰਿਸ਼ਤੇਦਾਰ ਭੈਣਾਂ ਇਕੱਠੀਆਂ ਹੋ ਕੇ ਗੱਲਾਂ ਕਰਦੀਆਂ ਸੀ। ਅਸੀਂ ਇੰਨੀਆਂ ਕੁ ਪਿਆਰੀਆਂ ਪਿਆਰੀਆਂ ਗੱਲਾਂ ਕਰਨੀਆਂ ਵੀ ਆਪਣੇ ਰਿਸ਼ਤਿਆਂ ਦੀਆਂ, ਹੈ ਨਾ, ਇਹ ਸਾਰੀਆਂ ਆਪਣੀਆਂ ਪਰਿਵਾਰਕ ਗੱਲਾਂ।
ਬਿਲਕੁਲ, ਹਾਂ ਹਾਂ
ਅਤੇ ਉਦੋਂ ਜਿਵੇਂ ਕਈ ਵਾਰ ਕੋਈ ਕੁੜੀ ਆਪਣੀ ਮਾਂ ਨੂੰ ਜਾਂ ਆਪਣੀ ਭੈਣ ਨੂੰ ਪੇਕੇ ਮਿਲਣ ਜਾਂਦੀ ਆ, ਉਹ ਬੈਠ ਕੇ ਗੱਲਾਂ ਕਰਦੀਆਂ ਹੁੰਦੀਆਂ ਸੀ ਰਜਾਈਆਂ 'ਚ।
ਬਿਲਕੁਲ ਬਿਲਕੁਲ, ਰਜਾਈਆਂ 'ਚ ਪਈਆਂ, ਹਾਂ।
ਤਾਂ ਅਸੀਂ ਉਹ ਗੱਲਾਂ ਕਰਦੇ ਕਰਦੇ ਜਦੋਂ ਥੱਕ ਜਾਣਾ, ਫਿਰ ਅਸੀਂ ਇੱਕ ਦਿਨ, ਚੱਲ ਭੈਣੇ ਹੁਣ ਸੌਂ ਜਾਂਦੇ ਹਾਂ। ਮਤਲਬ ਅਸੀਂ ਰੋਜ਼ ਜਿੰਨੇ ਦਿਨ ਅਸੀਂ ਉੱਥੇ ਰਹੇ, ਅਸੀਂ ਡੇਲੀ, ਈਵਨ ਉਹ ਟਾਈਮ ਅਸੀਂ ਫੋਨ ਯੂਜ਼ ਨਹੀਂ ਸੀ ਕਰਦੇ ਉਹਨਾਂ ਟਾਈਮ, ਚਾਹੇ ਅਸੀਂ 4 ਘੰਟੇ ਲਾਉਂਦੇ, ਚਾਹੇ ਅਸੀਂ 5 ਘੰਟੇ ਲਾਉਂਦੇ, ਰਾਤ
ਸੱਚੀ। ਨਹੀਂ ਕਰਦੇ, ਹਾਂ ਬਿਲਕੁਲ। ਹਾਂ,
ਹੂੰ
ਨੂੰ 1-2 ਤਾਂ ਪੱਕੇ ਵੱਜਦੇ ਸੀਗੇ, ਬਟ ਅਸੀਂ ਉਸ ਟਾਈਮ ਦੇ ਵਿੱਚ ਫੋਨ ਨਹੀਂ ਯੂਜ਼ ਕਰਦੇ ਸੀ।
ਵੱਜਦੇ ਸੀਗੇ।
ਅਤੇ ਸਾਨੂੰ ਇੰਨਾ ਕੁ ਸਵਾਦ ਆਇਆ ਨਾ ਉਹ ਟਾਈਮ।
ਹਾਂ, ਸੱਚ ਹੈ।
ਮੈਂ ਦੀਦੀ ਨਾਲ ਹੁਣ ਵੀ ਜਦੋਂ ਅਸੀਂ ਹੁਣੇ ਸ਼ੂਟ 'ਤੇ ਸੀਗੇ, ਮੈਂ ਦੀਦੀ ਨੂੰ ਕਿਹਾ, ਮੈਂ ਦੀਦੀ ਮੈਂ ਉਹ ਚੀਜ਼ਾਂ ਬਹੁਤ ਮਿਸ ਕਰਦੀ ਹਾਂ, ਮੈਨੂੰ ਬੜਾ ਮਜ਼ਾ ਆਇਆ ਹੈ ਨਾ, ਕਿ ਐਵੇਂ ਲੱਗਦਾ ਨਹੀਂ ਸੀ ਕਿ ਅਸੀਂ ਆਰਟਿਸਟ ਹਾਂ ਜਾਂ
ਹਾਂ ਬਿਲਕੁਲ
ਹੂੰ।
ਬਿਲਕੁਲ।
ਮਤਲਬ ਸਾਨੂੰ ਐਂ ਲੱਗਦਾ ਸੀ ਅਸੀਂ ਇੱਕ ਹਾਂ ਅਤੇ ਅਸੀਂ ਰਿਸ਼ਤੇਦਾਰ ਇਕੱਠੇ ਹੋਏ ਹਾਂ, ਭੈਣਾਂ ਭੈਣਾਂ ਇਕੱਠੀਆਂ ਹੋਈਆਂ ਅਤੇ ਅਸੀਂ ਉਹ ਦਿਲ ਦੀਆਂ ਗੱਲਾਂ ਕੀਤੀਆਂ ਨਾ।
ਹੋਰ ਜਿਵੇਂ ਭੂਆ ਦੀ ਕੁੜੀ ਦੇ ਵਿਆਹ ਗਈਆਂ ਹੁੰਦੀਆਂ ਹਨਾ, ਉਵੇਂ ਖਾ ਕੇ ਖਾਣਾ ਜਾਂ ਪੈ ਜਾਣਾ ਰਜਾਈਆਂ 'ਚ, ਇੱਕ ਦੂਜੀ ਨਾਲ ਗੱਲਾਂ ਮਾਰੀ ਜਾਣੀਆਂ, ਰਾਤ ਦੇ 2-2 ਵੱਜ ਜਾਣੇ, ਫਿਰ ਕਹਿਣਾ ਵੀ ਸੌਂ ਜਾਓ, ਸੌਂ ਜਾਈਏ ਹੁਣ, ਸਵੇਰੇ ਸ਼ੂਟ ਆ, ਆਪਾਂ ਜਾਣਾ ਵੀ ਹੈ, ਪਤਾ ਹੀ ਨਹੀਂ ਸੀ ਲੱਗਦਾ।
ਹਾਂ ਬਿਲਕੁਲ। ਹਾਂ, ਤੜਕੇ ਸ਼ੂਟ ਆ।
ਫਿਰ ਉਦੋਂ ਲੱਗਿਆ ਵੀ ਹਾਏ ਅਸੀਂ ਕੀ ਗਵਾ ਲਿਆ, ਇਹ ਆ ਫੋਨਾਂ ਚੰਦਰਿਆਂ ਫੋਨਾਂ ਪਿੱਛੇ ਅਸੀਂ ਕੀ ਗਵਾ ਲਿਆ,
ਹਾਂ।
ਤੁਸੀਂ ਇੱਕ ਚੀਜ਼ ਨੋਟਿਸ ਕੀਤੀ ਹੋਣੀ ਮੈਮ, ਹੈ ਨਾ?
ਹੈਨਾ।
ਇੱਕ ਤੁਸੀਂ 2 ਵਜੇ ਸੁੱਤੇ ਆਪਸ 'ਚ ਗੱਲਾਂ ਕਰਕੇ, ਦਿਲ ਹੌਲਾ ਕਰਕੇ। ਇੱਕ
ਹੂੰ।
ਹਾਂ, ਹਾਏ ਹਾਏ
ਤੁਸੀਂ 2 ਵਜੇ ਸੌਂਦੇ ਹੋ ਰੀਲਾਂ ਦੇਖ ਕੇ, ਹੈ ਨਾ?
ਹਾਂ ਹਾਂ
ਹਾਏ,
ਇੱਕ ਥਕਾਵਟ ਦੀ ਨੀਂਦ ਆ, ਇੱਕ ਤੁਹਾਡੀ ਫਰੈਸ਼ ਹੋ ਕੇ ਉੱਠੇ ਹੋਣੇ ਤੁਸੀਂ,
ਫਰੈਸ਼ ਹੋ ਕੇ
ਹਾਂ,
ਹੈ ਨਾ?
ਉੱਠਣਾ, ਨਹੀਂ
ਕਿਉਂਕਿ ਦਿਲ ਹੌਲਾ ਕਰ ਲਿਆ ਨਾ ਰਾਤ ਆਪਾਂ,
ਬਿਲਕੁਲ ਬਿਲਕੁਲ।
ਬਹੁਤ ਫਰਕ ਹੈ ਬੇਟੇ, ਬਹੁਤ ਫਰਕ ਹੈ।
ਬਹੁਤ ਫਰਕ ਹੈ।
ਉਹਦੇ ਨਾਲ ਤੁਸੀਂ ਮਾਨਸਿਕ ਰੋਗੀ ਹੁੰਦੇ ਆ, ਜਿਹੜੀਆਂ ਰੀਲਾਂ ਦੇਖੀ ਜਾਣੀਆਂ ਨੇ, ਉਹ ਨਾ ਤੁਹਾਡੇ ਇੱਕ ਉਹ ਅੱਖਾਂ ਬੰਦ ਵੀ ਕਰੋਗੇ ਤਾਂ ਵੀ ਐਂ ਲੱਗੀ ਜਾਊਗਾ ਵੀ ਕੁਛ ਉੱਪਰ ਨੂੰ ਜਾ ਰਿਹਾ, ਉੱਪਰ ਨੂੰ ਜਾ ਰਿਹਾ।
ਕਰੈਕਟ ਕਰੈਕਟ। ਹੂੰ
ਤੁਸੀਂ ਦੇਖਿਓ, ਮਤਲਬ ਮੈਂ ਬਹੁਤ ਵਾਰੀ ਹੁੰਦਾ ਮੈਨੂੰ ਐਂ ਲੱਗਦਾ ਹੁੰਦਾ ਮੇਰਾ ਦਿਮਾਗ ਦੇ ਵਿੱਚ ਕਿਤੇ ਨੂੰ ਜਾ ਰਿਹਾ, ਕਿਤੇ ਨੂੰ ਜਾ ਰਿਹਾ। ਉਹ ਇਸੇ ਕਰਕੇ ਕਿ ਆਪਾਂ ਇੱਕ 10 ਸੈਕਿੰਡ ਨਹੀਂ ਇੱਕ ਚੀਜ਼ ਦੇਖਦੇ, ਨਹੀਂ ਦੇਖਦੇ
ਹੂੰ। ਨਹੀਂ ਦੇਖ ਸਕਦੇ।
ਹਾਂ
ਹਾਂ,
ਨਾ ਆਪਾਂ, ਐਂ ਲੱਗ ਰਹਿੰਦੇ ਹਾਂ, ਮੈਨੂੰ ਲੱਗਦਾ ਆਪਣੀ ਉਂਗਲ ਵੀ ਘਸ ਜਾਣੀ ਆ,
ਬਿਲਕੁਲ, ਘਸ ਜਾਣੀ ਆ,
ਦੱਸ ਜਾਣੀ ਹੈ।
ਹਨਾ।
ਨਾੜਾਂ ਮਰ ਜਾਣੀਆਂ ਸੱਜੇ ਹੱਥ ਦੀਆਂ।
ਸਹੀ ਗੱਲ ਹੈ।
ਸੱਚੀ ਗੱਲ ਹੈ ਇਹ।
ਇਹ ਫਿੰਗਰਪ੍ਰਿੰਟ ਜਦੋਂ ਆਪਣੇ ਹੋਇਆ ਕਰਨੇ ਨੇ, ਇਹਦੇ ਨਹੀਂ ਆਉਂਦੇ ਹੈਗੇ।
ਤੇ
ਮੈਚ ਨਹੀਂ ਹੋਣੇ,
ਇਹ ਆਉਣੇ ਹੀ ਨਹੀਂ, ਉਹਨਾਂ ਨੇ ਕਹਿਣਾ ਤੁਹਾਡਾ ਹੱਥ ਹੀ ਨਹੀਂਗਾ।
ਹੱਥ ਹੀ ਨਹੀਂਗਾ।
ਹਾਂ, ਸੱਚੀ ਗੱਲ ਹੈ ਵਾਕਈ। ਤੇ ਜਦੋਂ ਅਸੀਂ ਆਪਸ ਵਿੱਚ ਗੱਲਾਂ ਕਰਦੇ ਹਾਂ ਤੇ ਦੁੱਖ ਸੁੱਖ ਕਰਦੇ ਹਾਂ, ਜਿਹੜੀਆਂ ਢਿੱਡ 'ਚ ਗੰਢਾਂ ਬਣੀਆਂ ਹੁੰਦੀਆਂ ਇੰਨੀਆਂ, ਅੱਗੇ ਬੁੜੀਆਂ ਕਹਿੰਦੀਆਂ ਨਹੀਂ ਸੀ, ਹਾਏ ਚੰਦਰਾ ਮੇਰੇ ਤਾਂ
ਹੂੰ,
ਗੋਲਾ ਬਣ ਗਿਆ।
ਗੋਲਾ ਬਣਿਆ ਪਿਆ, ਅੱਜ ਤੂੰ ਮੈਨੂੰ ਮਿਲ ਗਿਆ, ਅੱਜ ਮੈਨੂੰ ਜਣੀ ਐਂ ਲੱਗਦਾ ਮੇਰਾ ਗੋਲਾ ਜਿਹਾ ਖੁਰ ਗਿਆ।
ਕਰੈਕਟ। ਹੂੰ।
ਸੱਚੀ ਸਾਡੇ ਉਹੀ ਗੱਲ ਹੋਈ ਵੀ ਜਿਹੜੀ ਜਦੋਂ ਗੰਢਾਂ ਅੰਦਰ ਬਣੀਆਂ ਹੁੰਦੀਆਂ ਗੱਲਾਂ ਦੀਆਂ, ਪਤਾ ਨਹੀਂ ਕਿੰਨੇ ਕੁ ਚਿਰ ਬਾਅਦ ਮਿਲੀਆਂ ਸੀ, ਉਹ ਜਦੋਂ ਖੁਰ ਜਾਂਦੀਆਂ ਨਾ ਤੇ ਬੰਦਾ ਆਪੇ ਹੀ ਵਾਕਈ ਫਰੈਸ਼ ਹੋ ਜਾਂਦਾ ਫਿਰ, ਸੱਚੀ ਫਰੈਸ਼ ਹੋ ਜਾਂਦਾ।
ਫਰੈਸ਼ ਹੋ ਜਾਂਦਾ।